ਕਪੂਰਥਲਾ ਆੜ੍ਹਤੀ ਐਸੋਸੀਏਸ਼ਨ ਦੀ ਇੱਕ ਆਮ ਮੀਟਿੰਗ ਨਵੀਂ ਦਾਣਾ ਮੰਡੀ ਕਪੂਰਥਲਾ ਵਿਖੇ ਸ਼ਨੀਵਾਰ ਨੂੰ ਨੇਪਰੇ ਚੜ੍ਹੀ। ਮੀਟਿੰਗ ਦੌਰਾਨ ਕਪੂਰਥਲਾ ਆੜ੍ਹਤੀ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਨਰੇਸ਼ ਭਾਰਦਵਾਜ ਨੇ ਕਿਹਾ ਕਿ ਸੂਬੇ ਭਰ 'ਚ ਆੜ੍ਹਤੀ, ਮੰਡੀ ਮਜ਼ਦੂਰ ਵਰਗ ਨਾਲ ਹੋ ਰਹੀ ਧੱਕੇਸ਼ਾਹੀ ਤੇ ਲਟਕਦੀ ਮੰਗਾਂ ਨੂੰ ਪੂਰਾ ਕਰਵਾਉਣ ਲਈ ਪੰਜਾਬ ਦੇ ਸਾਰੇ ਆੜ੍ਹਤੀ ਵੀਰਾਂ ਦੇ ਨਾਲ-ਨਾਲ ਕਪੂਰਥਲਾ ਵਿਖੇ 1 ਅਕਤੂਬਰ ਨੂੰ ਸਮੂਹ ਆੜ੍ਹਤੀ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾ ਰਹੇ ਹਨ, ਜਿਸ ਕਾਰਨ ਮੰਡੀ 'ਚ ਫਸਲ ਦੀ ਖਰੀਦੋ ਫਰੋਖਤ ਦਾ ਸਾਰਾ ਕੰਮ ਮੁਕੰਮਲ ਬੰਦ ਰਹੇਗਾ।
ਅੱਜ ਆਪਾਂ ਸਾਰੇ ਬਹੁਤ ਵੱਡੇ ਕੰਮ ਵਾਸਤੇ ਇਕੱਤਰ ਹੋਏ ਹਾਂ। ਐਜੀਟੇਸ਼ਨਾਂ ਓਨਾ ਚਿਰ ਕਾਮਯਾਬ ਨਹੀਂ ਹੁੰਦੀਆਂ ਜਿੰਨਾ ਚਿਰ ਯੂਨਿਟੀ ਨਾ ਹੋਵੇ। ਕੋਈ ਵੀ ਐਜੀਟੇਸ਼ਨ ਕਾਮਯਾਬ ਕਰਨ ਵਾਸਤੇ ਆਪਾਂ ਨੂੰ ਯੂਨਿਟੀ ਬਹੁਤ ਜ਼ਰੂਰੀ ਹੈ।
ਹੜਤਾਲ ਹੈ ਕੰਪਲੀਟ ਤੌਰ ਤੇ। ਮੰਡੀ ਦੇ ਗੇਟ ਸਾਰੇ ਕਰ ਦਿਓ ਬੰਦ, ਬਾਹਰ ਲਾਓ ਟੈਂਟ ਔਰ ਹਰ ਆੜ੍ਹਤੀਏ ਨੂੰ ਬੇਨਤੀ ਕਰ ਦਿਓ ਚਾਲਾਂ ਦੇ ਵਿੱਚ ਉਹਦੇ ਵੀ ਹਰ ਦੁਕਾਨ ਤੋਂ ਇੱਕ ਬੰਦਾ ਤਾਂ
ਬਸ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ ਵੀ ਆਪਾਂ 1 ਤਰੀਕ ਤੋਂ ਪੂਰਨ ਤੌਰ ਤੇ ਇਹਨੂੰ ਬੰਦ ਕਰੀਏ ਔਰ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਸ਼ੈਲਰ ਐਸੋਸੀਏਸ਼ਨ ਖੜ੍ਹੀ ਆ, ਜਿੱਦਾਂ ਤੁਸੀਂ ਕਹੋਗੇ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇਹਨਾਂ ਸਾਰਿਆਂ ਦੇ, ਇਹਨਾਂ ਦੇ ਆਉਣ ਤੇ ਸਾਨੂੰ ਸਾਰਿਆਂ ਨਾਲ ਇਕੱਠੇ ਕਰਕੇ ਇਹਨਾਂ ਦੇ ਦਰਸ਼ਨ ਕਰਵਾਏ ਆ, ਕਿਉਂਕਿ ਹਮੇਸ਼ਾ ਹੀ ਕਹਿੰਦੇ ਦਾਨ ਕਰਨ ਵਾਲਾ ਵੱਡਾ ਨਹੀਂ ਹੁੰਦਾ, ਦਾਨ ਕਰਾਉਣ ਵਾਲਾ ਵੱਡਾ ਹੁੰਦਾ। ਜਿੱਦਾਂ ਕਿ ਸੰਜੇ ਸਿੰਘ ਹੋਣਾਂ ਨੇ ਸਾਨੂੰ ਕੱਲ੍ਹ ਮੈਸੇਜ ਦਿੱਤਾ, ਕੱਲ੍ਹ ਮੈਂ ਸੰਗਰੂਰ ਸੀਗਾ ਤੇ ਉੱਥੇ ਉਹਨਾਂ ਦਾ ਮੈਸੇਜ ਪਹੁੰਚਿਆ ਤੇ ਮੈਂ ਕਿਹਾ ਸਵੇਰੇ ਅਸੀਂ ਹਰ ਹਾਲਤ ਜ਼ਰੂਰ।
ਸਰ, ਤੁਹਾਡਾ ਸ਼ੁਭ ਨਾਮ?
ਨਰੇਸ਼ ਭਾਰਦਵਾਜ ਜੀ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਆੜ੍ਹਤੀ ਐਸੋਸੀਏਸ਼ਨ ਕਪੂਰਥਲਾ।
ਸਰ, ਹਾਂਜੀ, ਕਪੂਰਥਲਾ ਵਿੱਚ ਅੱਜ ਦਾਣਾ ਮੰਡੀ 'ਚ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਹੋ ਰਹੀ ਆ, ਕਾਫੀ ਹੰਗਾਮੀ ਮੀਟਿੰਗ ਹੋਈ ਆ। ਕੀ ਮੁੱਦਾ ਸਰ ਅੱਜ ਦਾ?
ਮੁੱਦਾ ਬੜਾ ਕਲੀਅਰ ਹੈ ਜੀ ਬਈ, ਕਿਉਂਕਿ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਸਾਡੀਆਂ ਜਿਹੜੀਆਂ ਚਾਰ ਮੁੱਖ ਮੰਗਾਂ ਹੈਗੀਆਂ, ਪਹਿਲੀ ਸਾਡੀ ਮੰਗ ਹੈਗੀ ਹੈ 2.5% ਆੜ੍ਹਤ ਜਿਹੜੀ ਜੋ ਕਿ ਐਜ਼ ਪਰ ਮੰਡੀਕਰਨ ਲਾਅ ਦੇ ਮੁਤਾਬਕ ਸਾਡੀ ਬਣਦੀ ਆ, ਉਹ ਪਿਛਲੇ ਤਕਰੀਬਨ 4-5 ਸਾਲ ਤੋਂ, 18-19 ਤੋਂ ਜਿਹੜੀ ਸੈਂਟਰ ਗਵਰਨਮੈਂਟ ਨੇ ਫਰੀਜ਼ ਕਰਤੀ ਆ, 46 ਰੁਪਏ ਕੀਤੀ ਆ, ਉਹ ਸਾਡੀ ਪੂਰੀ ਸਾਨੂੰ 2.5% ਮਿਲਣੀ ਚਾਹੀਦੀ ਆ। ਜਿਨ੍ਹਾਂ ਜਿਨ੍ਹਾਂ ਮੰਡੀਆਂ ਦੇ ਵਿੱਚ FCI ਦੀ ਪਰਚੇਜ ਆ, FCI ਨੇ EPF ਦੇ ਨਾਂ ਦੇ ਉੱਪਰ ਤਕਰੀਬਨ ਸਾਡਾ 50 ਕਰੋੜ ਰੁਪਏ ਦਾ ਸਾਰੇ ਪੰਜਾਬ ਦਾ ਜਿਹੜਾ ਆੜ੍ਹਤੀਆਂ ਦੇ ਪੈਸੇ ਕੱਟੇ ਆ, ਜਿਹੜੇ ਕਿ ਬਿਲਕੁਲ ਨਜਾਇਜ਼ ਆ, ਕਿਉਂਕਿ ਐਜ਼ ਪਰ ਲਾਅ ਜਿਹੜਾ ਆ ਉਹ ਸਾਡੇ ਤੇ EPF ਲੱਗਦਾ ਹੀ ਨਹੀਂ, ਕਾਨੂੰਨ ਲੱਗਦਾ ਹੀ ਨਹੀਂ ਆ। ਸਾਡੇ ਕੋਲ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਠੇਕੇਦਾਰ ਬੇਸ਼ੱਕ ਇੱਕ ਹੁੰਦਾ ਆ, 2-4 ਸਾਲ ਰਹਿ ਜਾਂਦਾ, ਪਰ ਉਹਨਾਂ ਲੇਬਰ ਹਰ ਵਾਰੀ ਹਰ ਸੀਜ਼ਨ ਤੇ ਜਿਹੜੀ ਅਲੱਗ-ਅਲੱਗ ਆਉਂਦੀ ਆ, ਤੇ ਇਸ ਕਰਕੇ ਉਹ ਸਾਡੇ ਤੇ EPF ਦਾ ਕਾਨੂੰਨ ਹੀ ਨਹੀਂ ਲੱਗਦਾ ਔਰ ਸਾਡਾ ਧੱਕੇ ਨਾਲ ਉਹ ਪੈਸੇ ਕੱਟੇ ਆ। 50 ਕਰੋੜ ਰੁਪਏ ਜਿਹੜਾ ਉਹ ਸਾਡਾ ਸਾਨੂੰ ਵਾਪਸ ਦਿੱਤਾ ਜਾਵੇ। ਤੀਸਰੀ ਸਾਡੀ ਮੰਗ ਹੈਗੀ ਆ ਜਿਹੜੀ ਕਿ ਇਸ ਵੇਲੇ ਬਹੁਤ ਜ਼ਰੂਰੀ ਆ ਸਾਡੀਆਂ ਮੰਗਾਂ ਦੇ ਨਾਲ ਨਾਲ, ਵੀ ਸਾਡੇ ਜਿਹੜੇ ਰਾਈਸ ਮਿਲਰ ਆ ਪੰਜਾਬ ਦੇ, ਉਹਨਾਂ ਦੀ ਜਿਹੜਾ ਰਾਈਸ ਦੀ ਮੂਵਮੈਂਟ ਦੇ ਲਈ ਸਰਕਾਰ ਦੇ ਕੋਲ ਬਹੁਤ ਜ਼ਿਆਦਾ ਵਾਰ ਮੀਟਿੰਗਾਂ ਕਰ ਚੁੱਕੇ ਹਾਂ ਅਸੀਂ, ਆੜ੍ਹਤੀ ਐਸੋਸੀਏਸ਼ਨ ਦੇ ਲੈਵਲ ਤੇ ਵੀ, ਰਾਈਸ ਮਿਲ ਐਸੋਸੀਏਸ਼ਨ ਦੇ ਲੈਵਲ ਤੇ ਵੀ, ਚਾਹੇ ਉਹ ਪੰਜਾਬ ਲੈਵਲ ਹੈ, ਚਾਹੇ ਸੈਂਟਰ ਲੈਵਲ ਦੇ ਉੱਪਰ, ਵੀ ਪੰਜਾਬ ਦੇ ਵਿੱਚ ਜਿਹੜੇ ਸਾਰੇ ਗੋਦਾਮ ਆ, ਉਹ ਚੌਲਾਂ ਨਾਲ ਭਰੇ ਪਏ ਆ। ਜਿਹੜੀ ਅੱਗੇ ਪ੍ਰੋਕਿਉਰਮੈਂਟ ਹੋਣੀ ਆ, ਕਿਉਂਕਿ 1 ਤਰੀਕ ਤੋਂ ਅਫੀਸ਼ੀਅਲੀ ਗਵਰਨਮੈਂਟ ਦੀ ਪਰਚੇਜ਼ ਚਾਲੂ ਹੋ ਜਾਣੀ ਆ, ਉਹਦਾ ਮਿਲਿੰਗ ਲਈ ਜੋ ਚੌਲ ਕੱਢ ਕੇ ਉਹ ਕਿੱਥੇ ਲਾਉਣਾ ਸ਼ੈਲਰ ਵਾਲੇ ਨੇ? ਕਿਉਂਕਿ ਜਿਹੜੀ ਹਲੇ ਤਕਰੀਬਨ ਜਿੰਨਾ ਕੁ ਮੈਨੂੰ ਪਤਾ ਵੀ ਆਪਣੇ ਮਾਲਵੇ ਦੇ ਵਿੱਚ 4000 ਗੱਡੀ ਦੇ ਕਰੀਬ ਸ਼ਾਇਦ ਜਾਂ ਇਸ ਤੋਂ ਵੱਧੇ ਹੋਏਗਾ, ਵੀ ਹਾਲੇ ਪਿਛਲੀ ਚੌਲ ਲੱਗਣ ਵਾਲੇ ਰਹਿੰਦੇ ਆ, ਉਹ ਸਪੇਸ ਹੈ ਨਹੀਂ। ਤੇ ਜੇ ਸਪੇਸ ਹੈ ਨਹੀਂ ਤੇ ਸ਼ੈਲਰਾਂ ਵਾਲੇ ਮਾਲ ਮੰਡੀਆਂ 'ਚੋਂ ਕਿੱਦਾਂ ਚੱਕਣਗੇ? ਜੇ ਆੜ੍ਹਤੀਆਂ ਨੇ ਭਰ ਦਿੱਤਾ, ਪਿਆ ਰਹੇਗਾ, ਉਹ ਸ਼ਾਰਟੇਜ ਦੇ ਨਾਂ ਦੇ ਉੱਪਰ ਫਿਰ ਸਾਡਾ ਜਿਹੜਾ ਸ਼ੋਸ਼ਣ ਹੋਊਗਾ, ਕਿਉਂਕਿ ਮਾਲ ਚਾਹੇ ਤੁਸੀਂ 17% ਵਾਲਾ ਹੀ ਭਰ ਕੇ ਰੱਖ ਦਿਓ, ਉਹ 15-20 ਦਿਨ ਤੋਂ ਬਾਅਦ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਜਿੱਦਾਂ ਕਿ ਪਿੱਛੇ ਤੁਸੀਂ ਦੇਖਿਆ, ਪਹਿਲੇ ਸੀ ਕਣਕ ਦੇ ਸੀਜ਼ਨ ਦੇ ਵਿੱਚ 2-2, 3-3 ਮਹੀਨੇ ਮੰਡੀਆਂ 'ਚ ਕਣਕ ਰੁਲਦੀ ਰਹੀ, ਗਵਰਨਮੈਂਟ ਨੇ ਚੱਕੀ ਨਹੀਂ, ਤੇ ਕਣਕ ਦੇ ਵਿੱਚ ਨਜਾਇਜ਼ ਸ਼ਾਰਟੇਜ ਜਿਹੜੀ ਆ ਸਾਡੇ ਆੜ੍ਹਤੀਆਂ ਦੀ ਕੱਟੀ ਆ। ਔਰ ਸਾਡੀ ਉਹ ਵੀ ਇੱਕ ਮੰਗ ਆ ਕਿ ਸਾਡੇ ਜਿਹੜੇ ਸ਼ਾਰਟੇਜ ਦੇ ਪੈਸੇ ਨਜਾਇਜ਼ ਸਾਡੇ ਇੰਸਪੈਕਟਰਾਂ ਨੇ ਕੱਟੇ ਜਾਂ ਗਵਰਨਮੈਂਟ ਨੇ ਕੱਟੇ ਆ, ਉਹ ਸਾਡੇ ਵਾਪਸ ਦਿੱਤੇ ਜਾਣ। ਉਹਦੇ ਨਾਲ ਨਾਲ ਲੇਬਰ ਦੀ ਇੱਕ ਸਾਡੀ ਮੰਗ ਹੈਗੀ ਆ, ਕਿਉਂਕਿ ਸਾਡੇ ਜਿਹੜੇ ਮਜ਼ਦੂਰ ਭਰਾ ਮਜ਼ਦੂਰੀ ਕਰਦੇ ਆ ਮੰਡੀਆਂ ਦੇ ਵਿੱਚ, ਸੀਜ਼ਨ ਦੇ ਵਿੱਚ ਤਕਰੀਬਨ ਉਹ 24 ਘੰਟਿਆਂ ਦੇ ਵਿੱਚ 15 ਤੋਂ 17 ਘੰਟੇ ਵਿਚਾਰੇ ਕੰਮ ਕਰਦੇ ਆ, ਔਰ ਜਿਹੜੀ ਲੇਬਰ ਹੈ ਉਹਨਾਂ ਦੀ ਉਹ ਬਹੁਤ ਘੱਟ ਆ। ਉਹ ਲੇਬਰ ਹੈ ਜਿਹੜੀ ਆ ਮਿਨੀਮਮ 25% ਲੇਬਰ ਉਹ ਵਧਾਈ ਜਾਵੇ, ਤਾਂ ਕਿ ਉਹ ਮਜ਼ਦੂਰ ਜਿਹੜੇ ਵਿਚਾਰੇ ਆਪਣੇ ਖੂਨ ਪਸੀਨੇ ਦੀ ਕਮਾਈ ਕਰਕੇ ਪ੍ਰੋਕਿਉਰਮੈਂਟ ਦੇ ਵਿੱਚ ਬਹੁਤ ਵੱਡਾ ਸਾਥ ਦਿੰਦੇ ਆ, ਗਵਰਨਮੈਂਟ ਦਾ ਵੀ, ਆੜ੍ਹਤੀਆਂ ਦਾ ਵੀ ਔਰ ਵਪਾਰੀਆਂ ਦਾ ਵੀ, ਤਾਂ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਮਜ਼ਦੂਰੀ ਜੋ ਜਾਇਜ਼ ਆ ਉਹ ਮਿਲ ਸਕੇ। ਇਹ ਸਾਰੀਆਂ ਸਾਡੀਆਂ ਜਿਹੜੀਆਂ ਮੰਗਾਂ, ਇਸ ਸੰਬੰਧ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਵਿਜੇ ਕਾਲੜਾ ਜੀ ਪੰਜਾਬ ਸਰਕਾਰ ਦੇ ਨਾਲ ਵੀ ਰਾਬਤਾ ਕੀਤਾ, ਉਹਨਾਂ ਨੇ ਮੀਟਿੰਗਾਂ ਕੀਤੀਆਂ ਖੁੱਡੀਆਂ ਸਾਹਿਬ ਨਾਲ, ਜਿਹੜੇ ਐਗਰੀਕਲਚਰ ਮਿਨਿਸਟਰ ਹੈਗੇ ਆ, ਸੈਂਟਰ ਦੇ ਵਿੱਚ ਵੀ ਜਾ ਕੇ ਮੀਟਿੰਗ ਕਰਕੇ ਆਏ ਆ, ਉੱਥੇ ਫੂਡ ਮਿਨਿਸਟਰ ਸਾਹਿਬ ਨਾਲ ਤੇ ਉੱਥੇ ਰਵਨੀਤ ਬਿੱਟੂ ਜੀ ਇਹਨਾਂ ਦੇ ਮੰਤਰੀ ਆ, ਉਹ ਵੀ ਬੈਠੇ ਸੀ। ਉਹਨਾਂ ਸਾਰਿਆਂ ਕੋਲ ਮੰਗਾਂ ਰੱਖੀਆਂ ਔਰ ਸਾਨੂੰ ਉਹਨਾਂ ਸਾਰਿਆਂ ਨੇ ਇਹ ਆਸ਼ਵਾਸਨ ਵੀ ਦਵਾਇਆ ਵੀ ਤੁਹਾਡੀਆਂ ਜਿਹੜੀਆਂ ਸਾਰੀਆਂ ਜਾਇਜ਼ ਮੰਗਾਂ ਆ, ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਪੂਰੀਆਂ ਕਰਾ ਕੇ ਦਵਾਂਗੇ। ਪਰ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਸਾਨੂੰ ਹਰ ਸੀਜ਼ਨ, ਹਰ ਸਾਲ ਲਾਰੇ ਲਾਉਂਦੇ ਆ, ਸਾਨੂੰ ਲੋਲੀਪੋਪ ਦੇ ਕੇ ਆਪਣਾ ਸੀਜ਼ਨ ਲੰਘਾ ਲੈਂਦੇ ਪ੍ਰੋਕਿਉਰਮੈਂਟ ਦਾ, ਬਾਅਦ ਸਾਡਾ ਤੁਸੀਂ ਕੋਈ ਵੀ ਜਿਹੜੀ ਜਾਇਜ਼ ਮੰਗ ਪੂਰੀ ਨਹੀਂ ਕਰਦੇ। ਵੀ ਇਸ ਵਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਆ ਚਾਰੇ ਹੀ, ਇਹਨਾਂ ਨੂੰ ਪਹਿਲੋਂ ਤੁਸੀਂ ਮੰਨੋ ਔਰ ਇਹਨਾਂ ਨੂੰ ਇੰਪਲੀਮੈਂਟ ਕਰਾਓ ਔਰ ਉਸ ਤੋਂ ਬਾਅਦ ਜਿਹੜਾ ਹੈ ਅਸੀਂ ਪ੍ਰੋਕਿਉਰਮੈਂਟ ਵਿੱਚ ਤੁਹਾਡਾ ਸਾਥ ਦੇਵਾਂਗੇ। ਉਸ ਸੰਬੰਧ ਦੇ ਵਿੱਚ ਤਲਵੰਡੀ ਭਾਈ ਵਿਖੇ ਸਾਡਾ ਇੱਕ ਆਮ ਆੜ੍ਹਤੀ ਐਸੋਸੀਏਸ਼ਨ ਦਾ ਇਜਲਾਸ ਹੋਇਆ ਸੀ ਪੂਰੇ ਪੰਜਾਬ ਦਾ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਰੇ ਆੜ੍ਹਤੀ ਵੀਰਾਂ ਨੇ ਉੱਥੇ ਫੈਸਲਾ ਕੀਤਾ ਪ੍ਰਧਾਨ ਸ਼੍ਰੀ ਵਿਜੇ ਕਾਲੜਾ ਜੀ ਦੀ ਅਗਵਾਈ ਦੇ ਵਿੱਚ ਵੀ 1 ਤਰੀਕ ਤੋਂ ਜਿਹੜਾ ਹੈ, 1 ਅਕਤੂਬਰ ਤੋਂ ਅਸੀਂ ਪੂਰੇ ਪੰਜਾਬ ਭਰ ਦੀਆਂ ਮੰਡੀਆਂ ਜਿਹੜੀਆਂ ਕੰਪਲੀਟ ਤੌਰ ਤੇ ਉਹ ਬੰਦ ਰੱਖਾਂਗੇ, ਚਾਹੇ ਉਹ ਝੋਨਾ ਹੈ, ਚਾਹੇ ਕੋਈ ਹੋਰ ਫਸਲ ਆ, ਚਾਹੇ ਉਹ ਬਾਸਮਤੀ ਆ, ਮੱਕੀ ਆ, ਕਣਕ ਆ, ਮੰਡੀ ਦੇ ਵਿੱਚ ਕੋਈ ਵੀ ਫਸਲ ਐਂਟਰ ਨਹੀਂ ਹੋਏਗੀ, ਨਾ ਕੋਈ ਲਾਹੂਗਾ, ਨਾ ਕੋਈ ਸਾਫ਼ ਕਰੂਗਾ, ਨਾ ਕੋਈ ਤੁਲਾਈ ਕਰੂਗਾ।
ਇਹ ਕਿੰਨਾ ਚਿਰ ਲਈ ਬੰਦ ਰਹੇਗੀ ਮੰਡੀਆਂ?
ਜਿੰਨਾ ਚਿਰ ਸਾਡੀਆਂ ਜਿਹੜੀਆਂ ਜਾਇਜ਼ ਡਿਮਾਂਡ ਹੈਗੀਆਂ, ਉਹ ਪੂਰੀਆਂ ਨਹੀਂ ਹੁੰਦੀਆਂ। ਉਸ ਸੰਬੰਧ ਦੇ ਵਿੱਚ ਅੱਜ ਕਪੂਰਥਲਾ ਵਿਖੇ ਇੱਥੇ ਦੇ ਪ੍ਰਧਾਨ ਸ੍ਰੀ ਸੁਰਿੰਦਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਮੈਨੂੰ ਬੁਲਾਇਆ ਸੀ ਬਈ ਇੱਕ ਵਾਰੀ ਆ ਕੇ ਆਪਾਂ ਵਿਚਾਰ ਵਟਾਂਦਰਾ ਕਰੀਏ। ਮੈਂ ਕੁਝ ਦਿਨ ਪਹਿਲਾਂ ਵੀ ਇੱਥੇ ਆਇਆ ਸੀ ਔਰ ਕਰਕੇ ਗਿਆ ਵਿਚਾਰ ਵਟਾਂਦਰਾ, ਅੱਜ ਵੀ ਕੀਤਾ। ਇਹਦੇ ਵਿੱਚ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਕਪੂਰਥਲੇ ਦੇ ਜਿਹੜੇ ਆ ਰਾਈਸ ਮਿਲਰਸ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਨਾਮੀ ਜੀ ਔਰ ਉਹਨਾਂ ਦੀ ਪੂਰੀ ਟੀਮ ਉਹ ਵੀ ਆਏ ਆ। ਅਸੀਂ ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਆ ਵੀ ਸਾਡਾ ਇਹਦੇ ਵਿੱਚ ਸਾਥ ਦਿਓ, ਕਿਉਂਕਿ ਉਹਨਾਂ ਦੀ ਆਪਣੀ ਬਹੁਤ ਵੱਡੀ ਪ੍ਰੋਬਲਮ ਆ ਵੀ ਸਪੇਸ ਹੈ ਨਹੀਂ। ਤੇ ਸ਼ੈਲਰ ਇੰਡਸਟਰੀ ਦਾ ਜਿਹੜਾ ਜਿਸ ਤਰ੍ਹਾਂ ਕਿ ਕਿਸਾਨ ਦਾ ਤਾਂ ਆੜ੍ਹਤੀਏ ਦਾ ਨਹੁੰ ਮਾਸ ਦਾ ਰਿਸ਼ਤਾ ਆ, ਇਸੇ ਤਰ੍ਹਾਂ ਅਸੀਂ ਇੱਕ ਸਾਈਕਲ ਦੇ ਦੋ ਪੜੂਏ ਆ ਵੀ ਜੇ ਇੱਕ ਵੀ ਪੈਂਚਰ ਹੋ ਜਾਵੇ ਚੱਲ ਨਹੀਂ ਸਕਦਾ। ਤੇ ਨਾਮਦੇਵ ਅਰੋੜਾ ਜੀ, ਨਾਮੀ ਭਾਜੀ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ ਆ ਪੂਰੇ ਡਿਸਟ੍ਰਿਕਟ ਕਪੂਰਥਲੇ ਵੱਲੋਂ ਵੀ ਅਸੀਂ ਬਿਲਕੁਲ ਆੜ੍ਹਤੀ ਐਸੋਸੀਏਸ਼ਨ ਦੇ ਜਿਹੜੇ ਜਾਇਜ਼ ਮੰਗਾਂ ਆ ਉਹਦੇ ਨਾਲ ਖੜ੍ਹੇ ਆ ਔਰ ਇਸ ਹੜਤਾਲ ਦੇ ਵਿੱਚ ਉਹ ਸਾਡਾ ਪੂਰਾ ਸਾਥ ਦੇਣਗੇ। ਮੈਂ ਡਿਸਟ੍ਰਿਕਟ ਕਪੂਰਥਲੇ ਵੱਲੋਂ ਸੈਲਰ ਐਸੋਸੀਏਸ਼ਨ ਜਿਹੜੀ ਡਿਸਟ੍ਰਿਕਟ ਕਪੂਰਥਲੇ ਦੀ ਆ, ਸਮੁੱਚੀ ਇਹਨਾਂ ਦੀ ਜਿਹੜੀ ਟੀਮ ਹੈ, ਉਹਦਾ ਆਪਣੇ ਡਿਸਟ੍ਰਿਕਟ ਕਪੂਰਥਲੇ ਦੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।